ਚਾਹੇ ਪੰਜਾਬ ਸਰਕਾਰ ਵੱਲੋਂ ਰੋਪੜ ਦੇ DIG ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਤਹਿਤ CBI ਨੇ ਕੇਸ ਰਜਿਸਟਰਡ ਕੀਤਾ ਹੈ, ਪਰ ਨਾਲ ਦੀ ਨਾਲ CBI ਦੇ ਨਿਸ਼ਾਨੇ ਤੇ ਪੰਜਾਬ ਸਰਕਾਰ ਦੇ ਕਈ ਵਿਭਾਗਾਂ ਦੇ ਉੱਚ ਅਧਿਕਾਰੀ ਨਿਸ਼ਾਨੇ ਤੇ ਆ ਗਏ ਨੇ। ਇੱਥੋਂ ਤੱਕ ਕਿ ਜਿਹੜਾ ਦਲਾਲ ਵਾ, ਦਲਾਲ ਦੀ ਵੀ ਵੱਡੇ ਅਫਸਰਾਂ ਦੇ ਨਾਲ ਜਿਹੜੀ ਸਾਂਝ, ਜਿਹਨੂੰ ਸੈਟਿੰਗ ਕਿਹਾ ਜਾ ਸਕਦਾ, ਉਹ ਵੀ CBI ਦੇ ਹੱਥ ਲੱਗ ਚੁੱਕੀ ਹੈ ਤੇ ਪੰਜਾਬ ਦੇ ਕਈ ਵਿਭਾਗਾਂ ਦੇ ਅਧਿਕਾਰੀਆਂ ਦੀਆਂ ਨੀਂਦਾਂ ਉੱਡ ਗਈਆਂ ਨੇ। ਪੂਰੀ ਖਬਰ ਸਾਹਮਣੇ ਆ ਰਹੀ ਹੈ ਕਿ ਹਰਚਰਨ ਸਿੰਘ ਭੁੱਲਰ ਤੋਂ ਬਾਅਦ CBI ਦੀ ਰਡਾਰ ਤੇ ਪੰਜਾਬ ਦੇ ਕਈ ਵਿਭਾਗਾਂ ਦੇ ਵੱਡੇ ਅਧਿਕਾਰੀ ਵੀ ਨਿਸ਼ਾਨੇ ਤੇ ਆ ਗਏ ਨੇ। ਚੰਡੀਗੜ੍ਹ ਤੋਂ ਜਿਹੜੀ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ ਕਿ ਸਕ੍ਰੈਪ ਕਾਰੋਬਾਰੀ ਤੋਂ ਅੱਠ ਲੱਖ ਰੁਪਏ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤੇ ਗਏ DIG ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ CBI ਨੇ ਜਾਂਚ ਦਾ ਦਾਇਰਾ ਵਧਾ ਦਿੱਤਾ ਹੈ। ਏਜੰਸੀ ਨੂੰ ਸ਼ੁਰੂਆਤੀ ਜਾਂਚ ਵਿੱਚ ਕੁਝ ਚੈਟ ਵੀ ਹੱਥ ਲੱਗੀ ਹੈ। ਇਸ ਤੋਂ ਇਲਾਵਾ ਵਿੱਤੀ ਲੈਣ ਦੇਣ ਦਾ ਵੀ ਪਤਾ ਲੱਗਾ। ਇਸ ਚੈਟ ਤੇ ਅਤੇ ਵਿੱਤੀ ਲੈਣ ਦੇਣ ਦਾ ਪਤਾ ਲੱਗਣ ਤੋਂ ਬਾਅਦ ਕੁਝ ਨਿਆਇਕ ਅਫਸਰਾਂ ਤੋਂ ਇਲਾਵਾ ਕਈ ਵਿਭਾਗਾਂ ਦੇ ਵੱਡੇ ਅਧਿਕਾਰੀ ਵੀ CBI ਦੇ ਨਿਸ਼ਾਨੇ ਤੇ ਆ ਗਏ ਨੇ। ਇਹਨਾਂ ਵਿੱਚ ਪੰਜਾਬ ਪੁਲਿਸ ਦੇ ਇੰਸਪੈਕਟਰ ਰੈਂਕ ਤੋਂ ਲੈ ਕੇ ਆਈਪੀਐਸ ਅਫਸਰਾਂ ਤੱਕ ਤੇ ਨਾਲ ਦੀ ਨਾਲ ਕੁਝ ਆਈਏਐਸ ਅਧਿਕਾਰੀਆਂ ਦੀ ਵੀ CBI ਨੇ ਸੂਚੀ ਤਿਆਰ ਕਰ ਲਈ ਹੈ। CBI ਵੱਲੋਂ ਜਿਹੜੀ ਸੂਚੀ ਤਿਆਰ ਕੀਤੀ ਗਈ ਹੈ, ਉਹਦੇ 'ਚ ਕਈ ਨਾਮੀ ਅਫਸਰ ਵੀ ਸਾਹਮਣੇ ਆਏ ਨੇ। ਜੋ ਜਾਣਕਾਰੀ ਮਿਲੀ ਹੈ ਕਿ ਹੁਣ CBI ਅਧਿਕਾਰੀਆਂ ਨੂੰ ਸੰਮਣ ਭੇਜ ਕੇ ਪੁੱਛਗਿੱਛ ਵਾਸਤੇ ਬੁਲਾ ਸਕਦੀ ਹੈ। ਇਹਨਾਂ ਅਫਸਰਾਂ ਨੂੰ ਹੁਣ ਭਾਜੜਾਂ ਪੈ ਚੁੱਕੀਆਂ। ਇਹਨਾਂ ਵਿੱਚ ਕੁਝ ਅਧਿਕਾਰੀ ਉਹ ਨੇ ਜਿਹੜੇ ਚੋਰੀ ਦੀਆਂ ਕਾਰਾਂ, ਸ਼ਰਾਬ ਤਸਕਰੀ ਜਾਂ ਪ੍ਰਾਪਰਟੀ ਵਿਵਾਦ ਨਾਲ ਸੰਬੰਧਿਤ ਮਾਮਲਿਆਂ ਦੀ ਜਾਂਚ ਕਰ ਰਹੇ ਹਨ। ਇਹ ਵੀ ਸੂਤਰਾਂ ਮੁਤਾਬਕ ਜਾਣਕਾਰੀ ਮਿਲੀ ਕਿ CBI ਨੇ ਪਹਿਲੇ ਦੌਰ ਵਿੱਚ ਕੁਝ ਅਧਿਕਾਰੀਆਂ ਤੋਂ ਪੁੱਛਗਿੱਛ ਕੀਤੀ ਹੈ ਤੇ ਹੁਣ ਸੰਬੰਧਿਤ ਵਿਭਾਗਾਂ ਤੋਂ ਲੋੜੀਂਦੀਆਂ ਫਾਈਲਾਂ ਤੇ ਰਿਪੋਰਟਾਂ ਵੀ ਮੰਗ ਲਈਆਂ ਨੇ। ਏਜੰਸੀ ਇਸ ਗੱਲ ਦੀ ਵੀ ਜਾਂਚ ਕਰ ਰਹੀ ਹੈ ਕਿ ਕਿੰਨ੍ਹਾਂ ਪ੍ਰਸਥਿਤੀਆਂ ਵਿੱਚ ਹਰਚਰਨ ਸਿੰਘ ਭੁੱਲਰ ਨਾਲ ਜੁੜੇ ਕੁਝ ਫੈਸਲੇ ਲਏ ਗਏ ਸਨ ਅਤੇ ਕੀ ਉਹਨਾਂ ਵਿੱਚ ਕਿਸੇ ਤਰ੍ਹਾਂ ਦਾ ਗੈਰ ਵਾਜਬ ਪ੍ਰਭਾਵ ਜਾਂ ਦਬਾਅ ਪਾਇਆ ਗਿਆ ਸੀ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ CBI ਨੇ ਜਾਂਚ ਨੂੰ ਹੋਰ ਵਧਾ ਵੀ ਦਿੱਤਾ ਤੇ ਤੇਜ਼ ਵੀ ਕਰ ਦਿੱਤਾ। ਏਜੰਸੀ ਦਾ ਕਹਿਣਾ ਕਿ ਕੋਈ ਵੀ ਵਿਅਕਤੀ, ਚਾਹੇ ਉਹ ਕਿਸੇ ਵੀ ਅਹੁਦੇ ਤੇ ਕਿਉਂ ਨਾ ਹੋਵੇ, ਕਾਨੂੰਨ ਤੋਂ ਉੱਪਰ ਨਹੀਂ ਹੈ। ਉੱਥੇ ਨਿਆਇਕ ਵਿਭਾਗ ਦੇ ਅੰਦਰ ਇਸ ਕਾਰਵਾਈ ਨੂੰ ਲੈ ਕੇ ਵੀ ਭਾਜੜ ਮਚੀ ਹੋਈ ਹੈ। ਕਈ ਅਧਿਕਾਰੀਆਂ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਨਿਰਆਧਾਰ ਵੀ ਦੱਸਣਾ ਸ਼ੁਰੂ ਕਰ ਦਿੱਤਾ ਤੇ ਕਈ ਇਹਨਾਂ ਨੇ ਦਾਅਵਾ ਕੀਤਾ ਕਿ ਉਹ ਸਾਰੇ ਕਾਰਵਾਈ ਨਿਯਮਾਂ ਮੁਤਾਬਕ ਕਰ ਰਹੇ ਸਨ। ਪੰਜਾਬੀ ਜਾਗਰਣ ਦੇ ਪਹਿਲੇ ਪੰਨੇ ਤੇ ਖਬਰ ਛਪੀ ਆ ਸਟੇਟ ਬਿਊਰੋ ਜਾਗਰਣ ਦੇ ਨਾਮ ਤੇ। ਉਸ ਖਬਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ C B I ਨੇ ਲੰਘੇ ਵੀਰਵਾਰ ਨੂੰ DIG ਹਰਚੰਦ ਸਿੰਘ ਭੁੱਲਰ ਹੋਣਾਂ ਨੂੰ ਰਿਸ਼ਵਤਖੋਰੀ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦੇ ਘਰ, ਦਫ਼ਤਰ ਤੇ ਹੋਰ ਟਿਕਾਣਿਆਂ ਉੱਤੇ ਵੀ ਛਾਪੇਮਾਰੀ ਕੀਤੀ ਗਈ ਹੈ। ਛਾਪੇਮਾਰੀ ਦੌਰਾਨ ਸਾਢੇ ਸੱਤ ਕਰੋੜ ਰੁਪਏ ਨਗਦ, ਢਾਈ ਕਿਲੋ ਸੋਨਾ, ਛੱਬੀ ਲਗਜ਼ਰੀ ਘੜੀਆਂ, ਵਿਦੇਸ਼ੀ ਸ਼ਰਾਬ ਦੀਆਂ ਇੱਕ ਸੌ ਅੱਠ ਬੋਤਲਾਂ, ਮਰਸੀਡੀਜ਼ ਅਤੇ ਆਡੀ ਦੀਆਂ ਕਾਰਾਂ, ਇਸੇ ਤਰ੍ਹਾਂ ਹੀ ਪੰਜਾਹ ਤੋਂ ਵੱਧ ਬੇਨਾਮੀ ਜਾਇਦਾਦਾਂ ਦੇ ਦਸਤਾਵੇਜ਼ ਵੀ ਬਰਾਮਦ ਹੋਏ ਨੇ। ਫਿਲਹਾਲ ਹਰਚੰਦ ਸਿੰਘ ਭੁੱਲਰ ਇਕੱਤੀ ਅਕਤੂਬਰ ਤੱਕ ਨਿਆਇਕ ਹਿਰਾਸਤ ਵਿੱਚ ਹਨ। ਇਸ ਮਾਮਲੇ 'ਚ ਅੱਗੋਂ ਦੀ ਕਾਰਵਾਈ ਲਈ ਈਡੀ ਵੀ ਜਿਹੜੀ ਆ ਉਹਦੀ ਐਂਟਰੀ ਹੋ ਚੁੱਕੀ ਹੈ। ਹਾਲਾਂਕਿ ਬੀਤੇ ਦਿਨ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਕੁਝ ਅਫਸਰਾਂ ਨੂੰ ਜਿਹੜਾ ਵਾ ਉਹ ਮੁਅੱਤਲ ਵੀ ਜਿਹੜਾ ਵਾ ਹਰਚੰਦ ਸਿੰਘ ਭੁੱਲਰ ਉਹਨਾਂ ਨੂੰ ਮੁਅੱਤਲ ਕੀਤਾ ਗਿਆ। ਚੰਡੀਗੜ੍ਹ ਦੀ C B I anti corruption team ਵੱਲੋਂ ਗ੍ਰਿਫਤਾਰ ਕੀਤੇ ਗਏ DIG ਹਰਚੰਦ ਸਿੰਘ ਭੁੱਲਰ ਨੂੰ ਸੂਬਾ ਸਰਕਾਰ ਵੱਲੋਂ ਮੁਅੱਤਲ ਕਰ ਦਿੱਤਾ ਗਿਆ ਸੀ। ਡੀਜੀ ਡੀਜੀਪੀ ਗੌਰਵ ਜਾਦਵ ਨੇ ਸਰਕਾਰ ਨੂੰ ਭੇਜੀ ਗਈ ਰਿਪੋਰਟ ਦੇ ਬਾਅਦ ਭੁੱਲਰ ਨੂੰ ਮੁਅੱਤਲ ਕਰਨ ਦੇ ਆਦੇਸ਼ ਜਾਰੀ ਕੀਤੇ ਸੀ। ਆਲ ਇੰਡੀਆ ਸਰਵਿਸ ਅਨੁਸ਼ਾਸਨ ਅਤੇ ਅਪੀਲ ਨਿਯਮ ਉੱਨੀ ਸੌ ਉਣਹੱਤਰ ਦੇ ਨਿਯਮ ਤਿੰਨ ਦੋ ਦੇ ਤਹਿਤ ਕਿਸੇ ਅਧਿਕਾਰੀ ਨੂੰ ਅਠਤਾਲੀ ਘੰਟਿਆਂ ਤੋਂ ਜ਼ਿਆਦਾ ਸਮੇਂ ਤੱਕ ਹਿਰਾਸਤ ਰਹਿਣ ਦੀ ਸਥਿਤੀ ਦੇ ਵਿੱਚ ਖੁਦ ਮੁਅੱਤਲ ਮੰਨਿਆ ਜਾਂਦਾ ਹੈ। ਇਸੇ ਵਿਵਸਥਾ ਦੇ ਤਹਿਤ ਪੰਜਾਬ ਸਰਕਾਰ ਨੇ ਆਦੇਸ਼ ਜਾਰੀ ਕਰਕੇ ਬੀਤੇ ਦਿਨ ਹਰਚੰਦ ਸਿੰਘ ਭੁੱਲਰ ਹੋਣਾਂ ਨੂੰ ਜਿਹੜਾ ਵਾ ਉਹ ਮੁਅੱਤਲ ਕਰ ਦਿੱਤਾ ਗਿਆ ਸੀ। ਉਧਰ ਦਲਾਲ ਜਿਹੜਾ ਕ੍ਰਿਸ਼ਾਨੂ ਸ਼ਾਰਦਾ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਖਬਰ ਜਿਹੜੀ ਸਾਹਮਣੇ ਆਈ ਹੈ ਕਿ ਉਹਦੇ ਸਬੰਧ DIG ਹਰਚੰਦ ਸਿੰਘ ਭੁੱਲਰ ਸਮੇਤ ਕੁਝ ਹੋਰ ਵੀ ਵੱਡੇ ਅਫਸਰਾਂ ਦੇ ਨਾਲ ਉਹਦੀ ਗੂੜ੍ਹੀ ਸਾਂਝ ਜਾਂ ਸੈਟਿੰਗ ਸੀ। ਦੈਨਿਕ ਭਾਸਕਰ ਦੇ ਪਹਿਲੇ ਪੰਨੇ ਤੇ ਪ੍ਰਕਾਸ਼ਿਤ ਖਬਰ ਵਿੱਚ ਕਿਹਾ ਗਿਆ ਕਿ ਰੋਪੜ ਰੇਂਜ ਦੇ DIG ਹਰਚੰਦ ਸਿੰਘ ਭੁੱਲਰ ਦੇ ਖਿਲਾਫ ਭ੍ਰਿਸ਼ਟਾਚਾਰ ਮਾਮਲੇ ਵਿੱਚ ਸੀਬੀਆਈ ਦੀ ਜਾਂਚ ਹੁਣ ਪੰਜਾਬ ਦੇ ਕਈ ਆਈਪੀਐਸ ਤੇ ਆਈਏਐਸ ਅਧਿਕਾਰੀਆਂ ਤੱਕ ਪਹੁੰਚ ਸਕਦੀ ਹੈ। ਇਸ ਕੇਸ ਵਿੱਚ ਗ੍ਰਿਫਤਾਰ ਕੀਤੇ ਗਏ ਕਥਿਤ ਦਲਾਲ ਕ੍ਰਿਸ਼ਨਾਨੂ ਸ਼ਾਰਦਾ ਦੀ ਭੂਮਿਕਾ ਅਹਿਮ ਦੱਸੀ ਜਾ ਰਹੀ ਹੈ, ਜਿਸ ਦੇ ਸੰਪਰਕ ਵਿੱਚ ਕੇਵਲ DIG ਹਰਚੰਦ ਸਿੰਘ ਭੁੱਲਰ ਹੀ ਨਹੀਂ ਬਲਕਿ ਕਈ ਹੋਰ ਵਿਭਾਗਾਂ ਦੇ ਸੀਨੀਅਰ ਅਧਿਕਾਰੀ ਵੀ ਜਿਹੜੇ ਨੇ ਸ਼ਾਮਲ ਸਨ ਤੇ ਕਮਾਈ ਦਾ ਜਰੀਆ ਇਹ ਦਲਾਲ ਬਣਿਆ ਹੋਇਆ ਸੀ। ਉੱਥੇ ਹੀ ਗ੍ਰਹਿ ਵਿਭਾਗ ਨੇ DIG ਹਰਚੰਦ ਸਿੰਘ ਭੁੱਲਰ ਨੂੰ ਜਿਹੜਾ ਵਾ ਅਹੁਦੇ ਤੋਂ ਮੁਅੱਤਲ ਕਰ ਦਿੱਤਾ ਗਿਆ ਸੀ। ਸੀਬੀਆਈ ਦੀ ਜਿਹੜੀ ਸ਼ੁਰੂਆਤੀ ਜਾਂਚ ਵਿੱਚ ਇਹ ਸਾਹਮਣੇ ਆਇਆ ਸੀ ਕਿ ਕ੍ਰਿਸ਼ਨੂ ਸ਼ਾਰਦਾ ਲੰਮੇ ਸਮੇਂ ਤੋਂ ਪੰਜਾਬ ਦੇ ਪ੍ਰਸ਼ਾਸਨਿਕ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਡੇ ਅਫਸਰਾਂ ਦੇ ਸੰਪਰਕ ਵਿੱਚ ਸਨ। ਉਹਨਾਂ ਦੇ ਲਈ ਆਰਥਿਕ ਗਤੀਆਂ ਵਿਧੀਆਂ ਨੂੰ ਉਹ ਸੰਭਾਲ ਰਿਹਾ ਸੀ। ਖੁਦ ਸੀਬੀਆਈ ਦੇ ਇੱਕ ਸੀਨੀਅਰ ਅਧਿਕਾਰੀ ਨੇ ਵੀ ਇਸ ਦੀ ਪੁਸ਼ਟੀ ਕੀਤੀ ਹੈ। ਸੀਬੀਆਈ ਨੇ ਹਰਚੰਦ ਸਿੰਘ ਭੁੱਲਰ ਅਤੇ ਦਲਾਲ ਦੇ ਠਿਕਾਣਿਆਂ ਤੋਂ ਵੱਡੀ ਮਾਤਰਾ ਦੇ ਵਿੱਚ ਜਿਹੜੇ ਦਸਤਾਵੇਜ਼ ਬਰਾਮਦ ਕੀਤੇ ਨੇ, ਉਹਦੀ ਹੁਣ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜਾਣਕਾਰੀ ਵੀ ਦੱਸਦੇ ਨੇ ਕਿ DIG ਹਰਚੰਦ ਸਿੰਘ ਭੁੱਲਰ ਨੂੰ ਸ਼ਰਾਬ ਕਾਰੋਬਾਰੀਆਂ, ਆਨਲਾਈਨ ਸੱਟੇਬਾਜ਼ਾਂ ਸਮੇਤ ਕਈ ਹੋਰ ਵਪਾਰੀਆਂ ਤੋਂ ਜਿਹੜੇ ਨੇ ਮਹੀਨਾ ਲੈਣ ਦੇ ਦੋਸ਼ ਵੀ ਲੱਗੇ ਹੈਗੇ ਨੇ। ਉਹਨਾਂ ਦੇ ਰੁਤਬੇ ਦੇ ਚੱਲਦੇ ਕੋਈ ਵਿਅਕਤੀ ਖੁੱਲ੍ਹ ਕੇ ਸ਼ਿਕਾਇਤ ਨਹੀਂ ਕਰਦਾ ਸੀ ਤੇ ਹੁਣ ਤੱਕ ਸੀਬੀਆਈ ਦੀ ਜਾਂਚ ਵਿੱਚ DIG Bhullar ਦੇ ਨਾਲ ਜੁੜੀਆਂ ਵੱਡੀ ਗਿਣਤੀ ਵਿੱਚ ਪ੍ਰਾਪਰਟੀਆਂ ਦਾ ਵੀ ਪਤਾ ਲੱਗਾ, ਜਿਸ ਵਿੱਚ ਕਈ ਬੇਨਾਮੀ ਅਤੇ ਵਿਸ਼ਵਾਸ ਪਾਤਰਾਂ ਦੇ ਨਾਮ ਪ੍ਰਾਪਰਟੀ ਦੱਸੀ ਗਈ ਆ। ਕੁਝ ਜਾਇਦਾਦਾਂ ਉਸ ਸਮੇਂ ਖਰੀਦੀ ਗਈ ਸੀ ਜਦ ਪੰਜਾਬ ਦੇ ਵਿੱਚ ਜਿਹੜਾ ਵਾ ਅੱਤਵਾਦ ਜਿਹੜਾ ਵਾ ਉਹ ਸਿਖਰ ਤੇ ਸੀ। ਉਸ ਸਮੇਂ ਉਹਨਾਂ ਦੇ ਫਾਦਰ ਮਹਿਲ ਸਿੰਘ ਭੁੱਲਰ ਵੱਡੇ ਅਹੁਦੇ ਤੇ ਸਨ, ਜੋ ਬਾਅਦ ਵਿੱਚ ਸੂਬੇ ਦੇ ਡੀਜੀਪੀ ਅਹੁਦੇ ਤੋਂ ਰਿਟਾਇਰ ਹੋਏ ਸਨ। ਉਸ ਵਕਤ ਹਰਚੰਦ ਸਿੰਘ ਭੁੱਲਰ ਤੇ ਉਹਦੇ ਪਰਿਵਾਰ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਜ਼ਰੂਰਤਮੰਦ ਲੋਕਾਂ ਤੋਂ ਸਸਤੀ ਦਰਾਂ ਤੇ ਜ਼ਮੀਨ ਖਰੀਦੀ ਸੀ, ਜਿਹਦੀ ਹੁਣ ਕੀਮਤ ਕਰੋੜਾਂ ਦੱਸੀ ਜਾ ਰਹੀ ਹੈ। ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਐਫ ਆਈ ਆਰ ਦਰਜ ਕਰਨ ਤੋਂ ਇਲਾਵਾ ਸੀਬੀਆਈ ਹੁਣ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦਾ ਵੀ ਕੇਸ ਦਰਜ ਕਰਨ ਦੀ ਤਿਆਰੀ ਵਿੱਚ ਹੈ। ਇਸ ਦੇ ਲਈ ਦਿੱਲੀ ਦੇ ਮੁੱਖ ਦਫ਼ਤਰ ਜਿਹੜਾ ਸੀਬੀਆਈ ਦਾ ਹੈੱਡਕੁਆਰਟਰ, ਉੱਥੋਂ ਚੰਡੀਗੜ੍ਹ ਦੀ ਜਿਹੜੀ ਬ੍ਰਾਂਚ ਆ ਉਹ ਮਨਜ਼ੂਰੀ ਲੈ ਰਹੀ ਹੈ। ਅਤੇ ਇਸੇ ਗ੍ਰਹਿ ਵਿਭਾਗ ਦੇ ਜਿਹੜੇ ਨਿਰਦੇਸ਼ਾਂ ਤੇ ਹੁਣ ਜਿਹੜਾ ਵਾ ਈਡੀ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਵੀ ਜਾਂਚ ਸ਼ੁਰੂ ਹੋਣ ਵਾਲੀ ਹੈ। ਇਹ ਵੀ ਦੱਸਿਆ ਜਾ ਰਿਹਾ ਈਡੀ ਨੇ ਸੀਬੀਆਈ ਤੋਂ ਦਸਤਾਵੇਜ਼ ਦੀ ਮੰਗ ਵੀ ਕਰ ਲਈ ਹੈ ਤੇ ਮਨੀ ਲਾਂਡਰਿੰਗ ਦੇ ਐਂਗਲ ਤੋਂ ਵੀ ਕੇਸ ਨੂੰ ਦੇਖ ਸਕਦੀ ਆ। ਉਸੇ ਤਰ੍ਹਾਂ ਜਿਹੜਾ ਹਾਕੀ ਖਿਡਾਰੀ ਜਿਹੜਾ ਜਿਹੜਾ ਇਸ ਸਮੇਂ ਦਲਾਲ ਦੇ ਤੌਰ ਤੇ ਚਰਚਾ ਦੇ ਵਿੱਚ ਆ, ਕ੍ਰਿਸ਼ਨੂ ਸ਼ਾਰਦਾ, ਨਾਭਾ ਨਿਵਾਸੀ ਜਿਹੜਾ ਕ੍ਰਿਸ਼ਨੂ ਸ਼ਾਰਦਾ ਪਹਿਲਾਂ ਇੱਕ ਲੋਕਲ ਨੇਤਾ ਦੇ ਨਾਲ ਜੁੜਿਆ ਸੀ। ਇਸ ਤੋਂ ਬਾਅਦ ਉਹ ਮੰਡੀ ਗੋਬਿੰਦਗੜ੍ਹ ਵਿੱਚ ਫਾਇਰ ਬ੍ਰਿਗੇਡ ਵਿੱਚ ਕੁਝ ਸਮੇਂ ਠੇਕੇ ਤੇ ਨੌਕਰੀ ਕਰਦਾ ਰਿਹਾ। ਸਕੂਲੀ ਅਤੇ ਕਾਲਜ ਸਮੇਂ ਵਿੱਚ ਉਹ ਹਾਕੀ ਖਿਡਾਰੀ ਰਹਿ ਚੁੱਕਾ। ਦੱਸਿਆ ਜਾ ਰਿਹਾ ਕਰੀਬ ਦੋ ਸਾਲ ਪਹਿਲਾਂ ਹੀ ਹਰਚੰਦ ਸਿੰਘ ਭੁੱਲਰ ਦੇ ਨਾਲ ਉਹਨੇ ਜਿਹੜੀ ਮੁਲਾਕਾਤ ਹੋਈ, ਉਹ ਇੱਕ ਪੀਪੀਐਸ ਅਧਿਕਾਰੀ ਦੇ ਜ਼ਰੀਏ ਹਰਚੰਦ ਸਿੰਘ ਭੁੱਲਰ ਦੇ ਨਾਲ ਉਹਦੀ ਦੋਸਤੀ ਬਣੀ ਸੀ। ਇਸ ਤੋਂ ਬਾਅਦ ਹਰਚੰਦ ਸਿੰਘ ਭੁੱਲਰ ਨੇ ਆਪਣੇ ਮੰਥਲੀ ਅਤੇ ਹੋਰ ਵਿੱਤੀ ਲੈਣ ਦੇਣ ਦਾ ਜ਼ਿੰਮਾ ਇਸ ਹਾਕੀ ਖਿਡਾਰੀ ਨੂੰ ਸੌਂਪ ਦਿੱਤਾ ਸੀ। ਇਸ ਪੂਰੇ ਨੈਟਵਰਕ ਵਿੱਚ ਕ੍ਰਿਸ਼ਨੂ ਦੇ ਤੋਂ ਇਲਾਵਾ ਦੋ ਹੋਰ ਵਿਅਕਤੀ ਵੀ ਦੱਸੇ ਜਾ ਰਹੇ ਨੇ ਜੋ ਹਰਚੰਦ ਸਿੰਘ ਭੁੱਲਰ ਵਾਸਤੇ ਕੰਮ ਕਰਦੇ ਸੀ। ਔਰ ਸਭ ਤੋਂ ਪਿਛਲੇ ਦੋ ਸਾਲਾਂ ਵਿੱਚ ਇਸ ਦਲਾਲ DIG Bhullar ਸਮੇਤ ਕਈ ਅਧਿਕਾਰੀਆਂ ਦੇ ਲਈ ਜਿਹੜਾ ਵਾ ਉਹ ਕੰਮ ਕਰਦਾ ਸੀ, ਇਹ ਵੀ ਦੋਸ਼ ਲੱਗੇ ਨੇ। ਹਾਲਾਂਕਿ ਹਰਚੰਦ ਸਿੰਘ ਭੁੱਲਰ ਹੋਣਾਂ ਜਿੱਦਣ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉਹਨਾਂ ਨੇ ਸਿਰਫ ਇੱਕ ਢੁਕਵੀਂ ਗੱਲ ਕੀਤੀ ਸੀ ਕਿ ਕੋਰਟ ਉਹਨਾਂ ਨੂੰ ਇਨਸਾਫ ਦੇਗੀ, ਲੇਕਿਨ ਫਿਲਹਾਲ ਉਹਨਾਂ ਤੇ ਬਹੁਤ ਸਾਰੇ ਅਜਿਹੇ ਦੋਸ਼ ਲੱਗੇ ਨੇ ਜਿਨ੍ਹਾਂ ਦੋਸ਼ਾਂ ਨੂੰ ਲੈ ਕੇ ਉਹਨਾਂ ਨੂੰ ਹੁਣ ਸਾਬਤ ਕਰਨਾ ਪਊਗਾ ਕਿ ਜਿਹੜੇ ਦੋਸ਼ ਲਗਾਏ ਗਏ ਨੇ ਉਹ ਕਿੰਨੇ ਝੂਠੇ ਨੇ ਜਾਂ ਕਿੰਨੇ ਸੱਚੇ ਨੇ। ਲੇਕਿਨ ਫਿਲਹਾਲ ਜਿਹੜਾ ਵਾ ਸੂਬੇ ਦੇ ਕਈ ਵਿਭਾਗਾਂ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਸੀਬੀਆਈ ਦੇ ਨਿਸ਼ਾਨੇ ਤੇ ਆ ਚੁੱਕੇ ਨੇ। ਜਿੱਥੇ ਹਰਚੰਦ ਸਿੰਘ ਭੁੱਲਰ ਦਾ ਸਵਾਲ, ਉੱਥੇ ਜਿਹੜਾ ਦਲਾਲ ਆ ਉਹਦੇ ਵੀ ਕਈ ਅਫਸਰਾਂ ਦੇ ਨਾਲ ਜਿਹੜੇ ਸਬੰਧ ਸਾਹਮਣੇ ਆਏ ਨੇ। ਉਹ ਸੀਬੀਆਈ ਕੋਲ ਇਹਨਾਂ ਦੋਨਾਂ ਜਣਿਆਂ ਦੀ ਜਿਹੜੀ ਸੈਟਿੰਗ ਆ, ਸੈਟਿੰਗ ਦੇ ਵਿੱਚ ਜਿਹੜੀ ਚੈਟ ਹੁੰਦੀ ਰਹੀ ਆ ਉਹ ਵੀ ਸੀਬੀਆਈ ਦੇ ਹੱਥ ਲੱਗੀ ਆ। ਫਿਲਹਾਲ ਇਸ ਖਬਰ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।